ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਸੈਨ ਫਰਾਂਸਿਸਕੋ ਦੇ ਨਵੇਂ ਫੈਡ ਰਿਸਰਚ ਨੇ ਦਿੱਤੀ ਚੇਤਾਵਨੀ, ਅਮਰੀਕੀ ਕਿਰਤ ਸ਼ਕਤੀ ਨੂੰ ਘਟਾਵੇ ਫੈਡ। ਇਮੀਗ੍ਰੇਸ਼ਨ 20 ਲੱਖ ਤੋਂ ਘੱਟ ਕਰਕੇ 5,15,000 ਹੋ ਸਕਦਾ ਹੈ। America ਨੇ ਨਵੀਂ ਵੀਜ਼ਾ ਇਮੀਗ੍ਰੇਸ਼ਨ ਸੰਬੰਧਿਤ ਫੀਸ ਦਾ ਕੀਤਾ ਐਲਾਨ। ਵਿੱਤੀ ਸਾਲ 2026 ਦੇ ਲਈ ਮੁਦਰਾ ਸਫੀਦੀ ਸਮਾਯੋਜਨ ਦਾ ਕੀਤਾ ਐਲਾਨ। 1 ਜਨਵਰੀ 2026 ਤੋਂ ਪੈਰੋਲ ਫੀਸ ਦੇ ਲਈ ਰਕਮ ਦਾ ਮੁਲਾਂਕਣ ਕਰਨਾ ਹੋਵੇਗਾ ਸ਼ੁਰੂ। ਰਾਸ਼ਟਰਪਤੀ ਡੋਨਾਲਡ ਟਰੰਪ ਦਾ ਦਾਅਵਾ, ਮੋਦੀ ਨੇ ਫੋਨ ਉੱਤੇ ਕਿਹਾ ਕਿ ਸਾਡਾ ਕੰਮ ਹੋ ਗਿਆ, ਅਸੀਂ ਜੰਗ ਨਹੀਂ ਲੜਾਂਗੇ। ਕਿਹਾ, ਮੈਂ ਵਿਵਾਦਾਂ ਨੂੰ ਸੁਲਝਾਉਣ ਦਾ ਹਾਂ ਮਾਹਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਸੈਨ ਫਰਾਂਸਿਸਕੋ ਦੇ ਫੈਡਰਲ ਰਿਜ਼ਰਵ ਬੈਂਕ ਦੀ ਨਵੀਂ ਖੋਜ ਦੇ ਅਨੁਸਾਰ ਇਮੀਗ੍ਰੇਸ਼ਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਉਣ ਵਾਲੇ ਸਾਲਾਂ ਦੇ ਵਿੱਚ ਸੰਯੁਕਤ ਰਾਜ America ਵਿੱਚ ਕਿਰਤੀ ਸ਼ਕਤੀ ਹੌਲੀ-ਹੌਲੀ ਵੱਧ ਰਹੀ ਹੈ ਜਾਂ ਫਿਰ ਇੱਥੋਂ ਤੱਕ ਕਿ ਸੁੰਗੜ ਵੀ ਸਕਦੀ ਹੈ। ਖੋਜਕਰਤਾਵਾਂ ਐਵਗੇਨੀਆ ਏ ਦੁਜ਼ਾਕ ਅਤੇ ਐਟੀ ਨਿਊ ਸ਼ਮਿਟ ਨੇ ਕਿਹਾ ਕਿ ਇਸ ਸਾਲ ਸ਼ੁੱਧ ਪ੍ਰਵਾਸ ਤੇਜ਼ੀ ਦੇ ਨਾਲ ਘਟ ਕੇ ਲਗਭਗ 5,15,000 ਲੋਕਾਂ ਉੱਤੇ ਆ ਗਿਆ, ਜੋ ਕਿ 2024 ਦੇ ਵਿੱਚ ਲਗਭਗ 20 ਲੱਖ ਸੀ। ਬੁੱਧਵਾਰ ਨੂੰ ਪ੍ਰਕਾਸ਼ਿਤ ਉਹਨਾਂ ਦੇ ਵਿਸ਼ਲੇਸ਼ਣ ਨੇ ਘੱਟ ਗੈਰ ਦਸਤਾਵੇਜ਼ੀ ਆਮਦ ਅਤੇ ਕੁਝ ਜ਼ਿਆਦਾ ਪ੍ਰਵਾਸ ਵੱਲ ਇਸ਼ਾਰਾ ਕੀਤਾ। ਉਹਨਾਂ ਨੇ ਇਸ ਸਾਲ ਲਗਭਗ 2,85,000 ਅੰਦਰੂਨੀ ਦੇਸ਼ ਨਿਕਾਲੇ ਦਾ ਵੀ ਅਨੁਮਾਨ ਲਗਾਇਆ। ਉਹਨਾਂ ਨੇ ਲਿਖਿਆ ਕਿ 2025 ਦੇ ਵਿੱਚ ਅਪਰਤੱਖ ਗਿਰਾਵਟ ਚਿੰਤਾਵਾਂ ਪੈਦਾ ਕਰਦੀਆਂ ਨੇ ਕਿ ਕੰਮ ਕਰਨ ਦੀ ਉਮਰ ਦੀ ਆਬਾਦੀ ਵਿੱਚ ਗਿਰਾਵਟ ਲਗਾਤਾਰ ਹੋ ਸਕਦੀ ਹੈ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਘੱਟ ਜਾਂ ਨਕਾਰਾਤਮਕ ਕਿਰਤੀ ਸ਼ਕਤੀ ਵਿਕਾਸ ਦਾ ਕਾਰਨ ਵੀ ਬਣ ਸਕਦੀ ਹੈ। ਸਮੀਖਿਆ ਦੇ ਵਿੱਚ ਕਿਹਾ ਗਿਆ ਹੈ ਕਿ America ਵਿੱਚ ਕੰਮ ਕਰਨ ਦੀ ਉਮਰ ਦੀ ਆਬਾਦੀ 2012 ਦੇ ਵਿੱਚ ਹੀ ਸੁੰਗੜਨੀ ਸ਼ੁਰੂ ਹੋਵੇਗੀ। ਜੇਕਰ ਇਮੀਗ੍ਰੇਸ਼ਨ ਨਹੀਂ ਹੁੰਦੀ ਤਾਂ ਜਨਮ ਦਰ ਦੇ ਪੈਟਰਨ ਦਰਸਾਉਂਦੇ ਨੇ ਕਿ ਹਰ ਸਾਲ 16 ਸਾਲ ਦੇ ਹੋਣ ਵਾਲੇ ਮੂਲ ਨਿਵਾਸੀ ਅਮਰੀਕਾ ਦੀ ਗਿਣਤੀ 2040 ਤੱਕ ਘਟਦੀ ਰਹੇਗੀ। ਇਸ ਦੇ ਨਾਲ ਹੀ ਬੁੱਢੇ ਹੋ ਰਹੇ ਬੇਬੀ ਬੂਮਰ ਰਿਟਾਇਰਮੈਂਟ ਵੱਲ ਜਾਣ ਵਾਲੇ ਅੰਕੜਿਆਂ ਨੂੰ ਲਗਾਤਾਰ ਵਧਾ ਰਹੇ ਨੇ। ਇਹ ਜਨਸੰਖਿਆ ਤਬਦੀਲੀ ਸੰਭਾਵੀ ਕਾਮਿਆਂ ਦੀ ਗਿਣਤੀ ਨੂੰ ਘਟਾਉਂਦੀਆਂ ਨੇ। ਇਹ ਖਪਤਕਾਰਾਂ ਦੀ ਮੰਗ ਨੂੰ ਵੀ ਘਟਾਉਂਦੀਆਂ ਨੇ, ਕਿਉਂਕਿ ਘੱਟ ਲੋਕ ਰੋਜ਼ਾਨਾ ਆਰਥਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਨੇ। ਖੋਜਕਰਤਾਵਾਂ ਨੇ ਕਿਹਾ ਕਿ ਘਟਦੀ ਇਮੀਗ੍ਰੇਸ਼ਨ ਅਤੇ ਕੰਮ ਕਰਨ ਦੀ ਉਮਰ ਦੀ ਆਬਾਦੀ ਵਿੱਚ ਕਮੀ ਦੇ ਸੁਮੇਲ ਦੇ ਵਿਆਪਕ ਨਤੀਜੇ ਨੇ। ਉਹਨਾਂ ਨੇ ਨੋਟ ਕੀਤਾ ਹੈ ਕਿ ਘੱਟ ਇਮੀਗ੍ਰੇਸ਼ਨ ਉੱਚ ਕੋਰ ਸੇਵਾਵਾਂ ਦੀ ਮਹਿੰਗਾਈ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦਾ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਖਤ ਲਾਗੂ ਕਰਨ ਦੇ ਉਪਾਅ, ਜਿਨ੍ਹਾਂ ਦੇ ਵਿੱਚ ਵਧੇਰੇ ਹਮਲਾਵਰ ਦੇਸ਼ ਨਿਕਾਲੇ ਸ਼ਾਮਲ ਨੇ, ਉਹਨਾਂ ਨੇ ਅਰਥਸ਼ਾਸਤਰੀਆਂ ਦੇ ਲਈ ਭਰਤੀ ਦੇ ਰੁਝਾਨਾਂ ਉੱਤੇ ਸਹੀ ਪ੍ਰਭਾਵ ਨਿਰਧਾਰਤ ਕਰਨਾ ਔਖਾ ਬਣਾ ਦਿੱਤਾ ਹੈ।
ਲਾਗੂ ਕਰਨ ਬਾਰੇ ਘੱਟ ਅੰਕੜੇ ਅਤੇ ਚੱਲ ਰਹੇ ਸਰਕਾਰੀ ਮੰਦ ਕਾਰਨ ਅਧਿਕਾਰਤ ਰਿਪੋਰਟਾਂ ਵਿੱਚ ਦੇਰੀ ਨੇ ਅਨਿਸ਼ਚਿਤਤਾ ਨੂੰ ਵੀ ਵਧਾਇਆ ਹੈ। America ਦੇ ਵਿੱਚ ਇਸ ਗੱਲ ਉੱਤੇ ਇੱਕ ਤਿੱਖੀ ਸਰਗਰਮੀ ਬਹਿਸ ਚੱਲ ਰਹੀ ਹੈ ਕਿ ਇਸੇ ਸਾਲ ਭਰਤੀ ਦੇ ਵਿੱਚ ਆਈ ਗਿਰਾਵਟ ਨੂੰ ਖਪਤਕਾਰਾਂ ਦੀ ਕਮਜ਼ੋਰ ਮੰਗ ਦੀ ਬਜਾਏ ਘਟੀ ਹੋਈ ਇਮੀਗ੍ਰੇਸ਼ਨ ਦੇ ਨਾਲ ਕਿੰਨਾ ਜੋੜਿਆ ਜਾ ਸਕਦਾ ਹੈ। ਜੀ ਹਾਂ, ਇਹ ਖੋਜ ਅਜਿਹੇ ਸਮੇਂ ਉੱਤੇ ਆਈ ਹੈ ਜਦੋਂ ਟਰੰਪ ਨੇ ਘਰੇਲੂ ਕਰਮਚਾਰੀਆਂ ਦੇ ਵਿੱਚ ਪਾੜੇ ਨੂੰ ਜਨਤਕ ਤੌਰ ਤੇ ਸਵੀਕਾਰ ਕੀਤਾ ਹੈ ਤੇ ਇਸ ਮਹੀਨੇ ਦੇ ਸ਼ੁਰੂ ਵਿੱਚ ਉਸਨੇ H-1B visa ਪ੍ਰੋਗਰਾਮਾਂ ਦਾ ਬਚਾਅ ਕਰਦੇ ਹੋਏ ਕਿਹਾ ਕਿ ਦੇਸ਼ ਨੂੰ ਵਿਦੇਸ਼ਾਂ ਤੋਂ ਮਾਹਰ ਪ੍ਰਤਿਭਾ ਦੀ ਲੋੜ ਹੈ। ਜੀ ਹਾਂ, ਟਰੰਪ ਨੇ ਇੱਕ ਨਿੱਜੀ ਚੈਨਲ ਉੱਤੇ ਇੰਟਰਵਿਊ ਦੌਰਾਨ ਇਹ ਕਿਹਾ ਕਿ ਮੈਂ ਸਹਿਮਤ ਹਾਂ, ਪਰ ਤੁਹਾਨੂੰ ਪ੍ਰਤਿਭਾ ਨੂੰ ਵੀ ਲਿਆਉਣਾ ਪਵੇਗਾ। ਜਦੋਂ ਇੰਗਰਾਮ ਨੇ ਦਲੀਲ ਦਿੱਤੀ ਕਿ ਸਾਡੇ ਕੋਲ ਬਹੁਤ ਪ੍ਰਤਿਭਾ ਹੈ, ਤਾਂ ਟਰੰਪ ਨੇ ਜਵਾਬ ਦਿੱਤਾ, ਨਹੀਂ, ਤੁਹਾਡੇ ਕੋਲ ਨਹੀਂ ਹੈ, ਨਹੀਂ, ਤੁਹਾਡੇ ਕੋਲ ਅਜਿਹਾ ਕੁਝ ਵੀ ਨਹੀਂ ਹੈ, ਤੁਹਾਡੇ ਕੋਲ ਕੁਝ ਖਾਸ ਪ੍ਰਤਿਭਾ ਨਹੀਂ ਹੈ ਅਤੇ ਲੋਕਾਂ ਨੂੰ ਸਿੱਖਣਾ ਪਵੇਗਾ। ਤੁਸੀਂ ਲੋਕਾਂ ਨੂੰ ਬੇਰੁਜ਼ਗਾਰੀ ਦੀ ਰੇਖਾ ਤੋਂ ਨਹੀਂ ਉਤਾਰ ਸਕਦੇ ਅਤੇ ਕਹਿ ਸਕਦੇ ਮੈਂ ਤੁਹਾਨੂੰ ਇੱਕ ਫੈਕਟਰੀ ਵਿੱਚ ਪਾਉਣ ਜਾ ਰਿਹਾ, ਅਸੀਂ ਮਿਜ਼ਾਈਲ ਬਣਾਉਣ ਜਾ ਰਹੇ ਹਾਂ। ਟਰੰਪ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਉੱਤੇ ਵਿਆਪਕ ਕਾਰਵਾਈ ਸ਼ੁਰੂ ਕੀਤੀ ਹੈ ਤੇ ਰਾਸ਼ਟਰਪਤੀ ਦੇ ਕੁਝ ਸਮਰਥਕਾਂ ਨੇ H-1B programme ਤੇ ਵੀ ਸਖਤ ਨਿਯੰਤਰਣਾਂ ਦੀ ਮੰਗ ਕੀਤੀ ਹੈ। ਧੋਖਾਧੜੀ ਦਾ ਦੋਸ਼ ਲਗਾਇਆ ਗਿਆ ਤੇ ਦਾਅਵਾ ਕੀਤਾ ਹੈ ਕਿ ਇਹ ਅਮਰੀਕੀ ਕਾਮਿਆਂ ਨੂੰ ਉਜਾੜਦਾ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ One Big Beautiful Bill Act ਦੁਆਰਾ ਲੋੜੀਂਦੀਆਂ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਦੇ ਵਿੱਚ ਵਿੱਤੀ ਸਾਲ 2026 ਦੇ ਮਹਿੰਗਾਈ ਸਮਾਯੋਜਨ ਦਾ ਐਲਾਨ ਕੀਤਾ। HR 1 ਦੇ ਲਈ ਇਹ ਲੋੜੀਂਦਾ ਹੈ ਕਿ DHS ਸਾਲਾਨਾ ਮਹਿੰਗਾਈ ਦੇ ਲਈ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਨੂੰ ਸਮਾਯੋਜਿਤ ਕਰੇ। DHS ਨੇ HR 1 ਦੁਆਰਾ ਲੋੜੀਂਦੀਆਂ ਹੇਠ ਲਿਖੀਆਂ ਇਮੀਗ੍ਰੇਸ਼ਨ ਫੀਸਾਂ ਦੇ ਲਈ ਮੁਦਰਾ ਸਫੀਤੀ FY 2026 fees ਰਕਮਾਂ ਨਿਰਧਾਰਤ ਕੀਤੀਆਂ ਨੇ। ਇਲੈਕਟ੍ਰੋਨਿਕ ਵੀਜ਼ਾ ਅਪਡੇਟ ਸਿਸਟਮ ਦੇ ਵਿੱਚ ਦਾਖਲੇ ਦੇ ਲਈ fees, Electronic System for Travel Authorization fees, ਸੰਯੁਕਤ ਰਾਜ America ਦੇ ਵਿੱਚ ਪੈਰੋਲ ਕੀਤੇ ਗਏ ਵਿਦੇਸ਼ੀਆਂ ਦੇ ਲਈ ਫੀਸ। ਜੀ ਹਾਂ, US Customs and Border Protection, US Citizenship and Immigration Services ਅਤੇ US Immigration and Customs Enforcement 1 ਜਨਵਰੀ 2026 ਤੋਂ HR1 payroll fees ਦੇ ਲਈ ਵਿੱਤੀ ਸਾਲ 2026 ਦੀ ਰਕਮ ਦਾ ਮੁਲਾਂਕਣ ਕਰਨਾ ਸ਼ੁਰੂ ਕਰਨਗੇ। CBP 1 ਜਨਵਰੀ 2026 ਤੋਂ I-94 ESTA ਅਤੇ EVUS ਫੀਸਾਂ ਦੇ ਲਈ ਵਿੱਤੀ ਸਾਲ 2026 ਦੇ ਲਈ ਰਕਮਾਂ ਦਾ ਮੁਲਾਂਕਣ ਸ਼ੁਰੂ ਕਰੇਗਾ। ਜੀ ਹਾਂ, CBP ਕਈ ਫੀਸਾਂ ਦਾ ਪ੍ਰਬੰਧਨ ਕਰਦਾ ਹੈ, ਜਿਹਦੇ ਵਿੱਚ CBP farm I-94 ਆਗਮਨ ਰਵਾਨਗੀ ਰਿਕਾਰਡ ਲਾਗੂ ਕਰਨਾ, ਯਾਤਰਾ ਅਧਿਕਾਰਾਂ ਦੇ ਲਈ ਇਲੈਕਟ੍ਰੋਨਿਕ ਸਿਸਟਮ ਦੀ ਵਰਤੋਂ ਕਰਨ ਅਤੇ ESTA ਯਾਤਰਾ ਅਧਿਕਾਰ ਪ੍ਰਾਪਤ ਕਰਨ ਅਤੇ ਇਲੈਕਟ੍ਰੋਨਿਕ ਵੀਜ਼ਾ ਅਪਡੇਟ ਸਿਸਟਮ ਦੇ ਵਿੱਚ ਨਾਮ ਦਰਜ ਕਰਵਾਉਣ ਦੇ ਲਈ ਫੀਸ ਸ਼ਾਮਲ ਹੈ। One Big Beautiful Bill Act ਨੇ ਨਵੀਆਂ ਇਮੀਗ੍ਰੇਸ਼ਨ ਫੀਸਾਂ ਸਥਾਪਿਤ ਕੀਤੀਆਂ ਨੇ ਅਤੇ ਕੁਝ ਇਮੀਗ੍ਰੇਸ਼ਨ ਸੰਬੰਧਿਤ ਕਾਰਵਾਈਆਂ ਦੇ ਲਈ ਮੌਜੂਦਾ ਫੀਸ ਦੇ ਵਿੱਚ ਵਾਧਾ ਕੀਤਾ ਤੇ ਕਾਨੂੰਨ ਨੇ ਵਿੱਤੀ ਸਾਲ 2025 ਦੇ ਲਈ ਘੱਟੋ-ਘੱਟ ਫੀਸ ਸਥਾਪਿਤ ਕੀਤੀਆਂ ਅਤੇ ਸਾਰੇ ਸ਼ਹਿਰੀ ਖਪਤਕਾਰਾਂ ਦੇ ਲਈ ਖਪਤਕਾਰ ਮੁੱਲ ਸੂਚਕਾਂਕ ਦੇ ਆਧਾਰ ਉੱਤੇ ਅਗਲੇ ਵਿੱਤੀ ਸਾਲਾਂ ਵਿੱਚ ਫੀਸਾਂ ਦੇ ਵਿੱਚ ਸਾਲਾਨਾ ਸਮਾਯੋਜਨ ਦੀ ਲੋੜ ਕੀਤੀ ਹੈ।
CBP ਸਾਰੇ ਆਉਣ ਵਾਲੇ ਵਿਦੇਸ਼ੀਆਂ ਨੂੰ ਇੱਕ ਇਲੈਕਟ੍ਰੋਨਿਕ CBP farm I-94 ਆਗਮਨ ਰਵਾਨਗੀ ਰਿਕਾਰਡ ਜਾਰੀ ਕਰਦਾ ਹੈ, ਜਿਨ੍ਹਾਂ ਨੂੰ ਕਾਨੂੰਨੀ ਤੌਰ ਉੱਤੇ ਉਹ ਫਾਰਮ ਜਮ੍ਹਾਂ ਕਰਨਾ ਪੈਂਦਾ ਹੈ। ਫਾਰਮ I-94 ਆਗਮਨ ਰਵਾਨਗੀ ਰਿਕਾਰਡ ਅਰਜ਼ੀਆਂ ਦੇ ਲਈ ਮੌਜੂਦਾ ਫੀਸ ਵਿੱਤੀ ਸਾਲ 2026 ਦੇ ਲਈ ਨਹੀਂ ਬਦਲੇਗੀ। ESTA ਇੱਕ ਆਨਲਾਈਨ ਪ੍ਰਣਾਲੀ ਹੈ, ਜਿਸ ਰਾਹੀਂ ਵੀਜ਼ਾ ਛੋਟ ਪ੍ਰੋਗਰਾਮ ਦੇ ਤਹਿਤ ਸੰਯੁਕਤ ਰਾਜ America ਵਿੱਚ ਦਾਖਲ ਹੋਣ ਦਾ ਇਰਾਦਾ ਰੱਖਣ ਵਾਲੇ ਵਿਦੇਸ਼ੀ ਲੋਕਾਂ ਨੂੰ ਸੰਯੁਕਤ ਰਾਜ America ਦੀ ਯਾਤਰਾ ਤੋਂ ਪਹਿਲਾਂ ਇੱਕ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਪ੍ਰਾਪਤ ਕਰਨਾ ਲਾਜ਼ਮੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫੇਰ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਨੂੰ ਰੋਕਣ ਦਾ ਸਿਹਰਾ ਆਪਣੇ ਸਿਰ ਲਿਆ। ਜੀ ਹਾਂ, ਬੁੱਧਵਾਰ ਨੂੰ ਸਾਊਦੀ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੇ ਨਾਲ America ਸਾਊਦੀ ਨਿਵੇਸ਼ ਫੋਰਮ ਨੂੰ ਸੰਬੋਧਨ ਕਰਦੇ ਹੋਏ ਟਰੰਪ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਦੋਵਾਂ ਦੇਸ਼ਾਂ ਉੱਤੇ 350% ਟੈਰਿਫ ਲਗਾਉਣ ਦੀ ਧਮਕੀ ਦੇ ਕੇ ਜੰਗ ਨੂੰ ਟਾਲ ਦਿੱਤਾ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਫੋਨ ਕੀਤਾ ਤੇ ਕਿਹਾ ਕਿ ਸਾਡਾ ਕੰਮ ਹੋ ਗਿਆ, ਅਸੀਂ ਜੰਗ ਨਹੀਂ ਲੜਾਂਗੇ। ਆਪਣੀ ਕਥਿਤ ਕੂਟਨੀਤਿਕ ਸਫਲਤਾ ਉੱਤੇ ਮਾਣ ਕਰਦੇ ਹੋਏ ਟਰੰਪ ਨੇ ਕਿਹਾ, ਮੈਂ ਵਿਵਾਦਾਂ ਨੂੰ ਸੁਲਝਾਉਣ ਦਾ ਮਾਹਰ ਹਾਂ। ਭਾਰਤ ਅਤੇ ਪਾਕਿਸਤਾਨ ਪਰਮਾਣੂ ਹਥਿਆਰਾਂ ਦੇ ਨਾਲ ਲੜਨ ਵਾਲੇ ਸੀ। ਮੈਂ ਕਿਹਾ, ਤੁਸੀਂ ਲੋਕ ਲੜ ਸਕਦੇ ਹੋ, ਪਰ ਮੈਂ ਦੋਵਾਂ ਦੇਸ਼ਾਂ ਉੱਤੇ 350% ਟੈਰਿਫ ਲਗਾਵਾਂਗਾ। America ਦੇ ਨਾਲ ਕੋਈ ਵਪਾਰ ਨਹੀਂ ਹੋਵੇਗਾ। ਉਹਨਾਂ ਦਾਅਵਾ ਕੀਤਾ ਕਿ ਦੋਵੇਂ ਦੇਸ਼ਾਂ ਦੇ ਨੇਤਾ ਫੋਨ ਤੇ ਸੰਪਰਕ ਵਿੱਚ ਸਨ। ਟਰੰਪ ਨੇ ਦਾਅਵਾ ਕੀਤਾ ਕਿ ਭਾਰਤ ਅਤੇ ਪਾਕਿਸਤਾਨ ਦੋਵਾਂ ਨੇ ਉਹਨਾਂ ਨੂੰ ਅਜਿਹਾ ਨਾ ਕਰਨ ਦੇ ਲਈ ਕਿਹਾ ਸੀ।
So I did this, but and then I'll tell you what, the Prime Minister of Pakistan called me. Thank you very much. He actually said I saved millions, and he said it in front of Susie. He said, President Trump saved millions and millions of lives. He doesn't even know that, but he saved millions of lives, and he talks about it. And I got a call from Prime Minister Modi saying, we're done. I said, you're done with what? We're not going to go to war. I said, thank you very much. Let's make a deal. But I saved a lot of people, millions of people on many other wars. Azerbaijan, you know what was happening there? I settled that. That was going on for many, many years. Actually, Putin called me. He said, I can't believe you got that one settled. We've been trying to settle that one for a long time. I said, don't worry about that. Just let me settle your frickin' war. Okay? You don't have to help me. I don't need any help. I need help with your war.
ਜੀ ਹਾਂ, ਅਮਰੀਕੀ ਰਾਸ਼ਟਰਪਤੀ ਦੇ ਅਨੁਸਾਰ ਉਸਨੇ ਦੋਵਾਂ ਦੇਸ਼ਾਂ ਨੂੰ ਕਿਹਾ, ਮੈਂ ਇਹ ਕਰਨ ਜਾ ਰਿਹਾ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਲੋਕ ਇੱਕ ਦੂਜੇ ਦੇ ਵਿਰੁੱਧ ਪਰਮਾਣੂ ਹਥਿਆਰਾਂ ਦੀ ਵਰਤੋਂ ਕਰੋ, ਲੱਖਾਂ ਲੋਕਾਂ ਨੂੰ ਮਾਰੋ ਅਤੇ ਲਾਸ ਐਂਜਲਸ ਉੱਤੇ ਪਰਮਾਣੂ ਧੂੜ ਉਡਾਓ। ਟਰੰਪ ਨੇ ਫਿਰ ਕਿਹਾ ਕਿ ਉਹ ਪੂਰੀ ਤਰ੍ਹਾਂ ਤਿਆਰ ਨੇ ਅਤੇ ਉਹਨਾਂ ਨੇ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੂੰ ਕਿਹਾ ਕਿ ਉਹ ਟਕਰਾਅ ਨੂੰ ਖਤਮ ਕਰਨ ਦੇ ਲਈ 350% ਟੈਰਿਫ ਲਗਾਉਣਗੇ ਅਤੇ ਜੇਕਰ ਦੋਵੇਂ ਦੇਸ਼ ਯੁੱਧ ਬੰਦ ਕਰ ਦਿੰਦੇ ਨੇ ਤਾਂ ਉਹਨਾਂ ਦਾ ਇੱਕ ਚੰਗਾ ਵਪਾਰ ਸੌਦਾ ਹੋਵੇਗਾ। ਜੀ ਹਾਂ, ਦੱਸ ਦਈਏ ਇੱਥੇ ਆਪਰੇਸ਼ਨ ਸਿੰਦੂਰ ਦੇ ਵਿੱਚ ਭਾਰਤੀ ਹਵਾਈ ਸੈਨਾ ਤੇ ਡਰੋਨ ਫੋਰਸ ਨੇ ਜੈਸ਼ ਏ ਮੁਹੰਮਦ, ਲਸ਼ਕਰ ਏ ਤੋਇਬਾ ਤੇ ਹੋਰ ਅੱਤਵਾਦੀ ਸੰਗਠਨਾਂ ਤੋਂ ਘੱਟੋ-ਘੱਟ 11 ਵੱਡੇ ਟਿਕਾਣਿਆਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ, ਜੋ ਕਿ ਪਾਕਿਸਤਾਨ ਦੇ ਕਬਜ਼ੇ ਵਾਲੇ ਕਮਿਸ਼ਨਰ ਤੋਂ ਲੈ ਕੇ ਪੰਜਾਬ ਤੱਕ ਫੈਲੇ ਹੋਏ ਸੀ। ਇਸ ਤੋਂ ਇਲਾਵਾ ਸਰਗੋਧਾ, ਰਫੀਕੀ, ਮੁਸ਼ਫ ਅਤੇ ਚਕਲਾਲਾ ਵਰਗੇ ਪ੍ਰਮੁੱਖ ਪਾਕਿਸਤਾਨੀ ਹਵਾਈ ਸੈਨਾ ਦੇ ਹਵਾਈ ਅੱਡਿਆਂ ਉੱਤੇ ਸਟੀਕ ਹਮਲਿਆਂ ਨੇ ਉਹਨਾਂ ਦੇ ਕਈ F-16 ਤੇ JF-17 ਲੜਾਕੂ ਜਹਾਜ਼ਾਂ ਅਤੇ ਰਨਵੇ ਨੂੰ ਵੀ ਨੁਕਸਾਨ ਪਹੁੰਚਾਇਆ। ਇਸ ਸਫਲ ਆਪਰੇਸ਼ਨ ਤੋਂ ਬਾਅਦ ਭਾਰਤੀ ਫੌਜਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਰਾਸ਼ਟਰੀ ਸੁਰੱਖਿਆ ਸਭ ਤੋਂ ਮਹੱਤਵਪੂਰਨ ਹੈ ਅਤੇ ਨਿਰਧਾਰਤ ਉਦੇਸ਼ ਪ੍ਰਾਪਤ ਕੀਤੇ ਗਏ ਸਨ ਅਤੇ ਹੋਰ ਅੱਗੇ ਵਧਣ ਦੀ ਕੋਈ ਲੋੜ ਨਹੀਂ ਹੈ ਤੇ ਯੁੱਧ ਦਾ ਕੋਈ ਇਰਾਦਾ ਨਹੀਂ ਸੀ। ਦੱਸ ਦਈਏ, ਮਈ 2025 ਦੇ ਵਿੱਚ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਨੇ 4 ਦਿਨਾਂ ਤੱਕ ਡਰੋਨ ਅਤੇ ਮਿਜ਼ਾਈਲ ਹਮਲੇ ਕੀਤੇ। ਬਾਅਦ ਦੇ ਵਿੱਚ ਪਾਕਿਸਤਾਨੀ ਫੌਜ ਦੀ ਬੇਨਤੀ ਉੱਤੇ ਇੱਕ ਦੁਵੱਲੀ ਜੰਗਬੰਦੀ ਸਮਝੌਤਾ ਵੀ ਹੋਇਆ ਤੇ ਭਾਰਤੀ ਵਿਦੇਸ਼ ਮੰਤਰਾਲੇ ਨੇ ਸਪਸ਼ਟ ਕੀਤਾ ਕਿ ਕੋਈ ਤੀਜੀ ਧਿਰ ਸ਼ਾਮਲ ਨਹੀਂ ਸੀ। ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੇ ਜੂਨ ਦੇ ਵਿੱਚ ਕਿਹਾ ਕਿ ਮੋਦੀ ਨੇ ਟਰੰਪ ਨੂੰ ਫੋਨ ਤੇ ਸਪਸ਼ਟ ਕਰ ਦਿੱਤਾ ਸੀ ਕਿ ਭਾਰਤ ਕਦੇ ਵੀ ਵਿਚੋਲਗੀ ਸਵੀਕਾਰ ਨਹੀਂ ਕਰੇਗਾ।